ਅਜੇਪਾਲ ਸਿੰਘ।
ਅਜੇਪਾਲ ਜੀ, ਜਦੋਂ ਤੁਸੀਂ ਆਂਟੀ ਨੂੰ ਕਿੱਥੇ ਦੇਖਿਆ ਜੀ ਔਰ ਕਿਸ ਹਾਲਾਤ ਦੇ ਵਿੱਚ ਦੇਖਿਆ ਸੀ, ਪੂਰਾ ਦੱਸਿਓ ਜੀ।
ਅੱਜ ਪਿੰਡ ਵਡਾਲਾ ਫਤਿਹਗੜ੍ਹ ਚੂੜੀਆਂ ਰੋਡ ਵਿਖੇ ਚੜ੍ਹਦੀ ਕਲਾ ਮਜ਼ਦੂਰ ਟ੍ਰੇਡ ਯੂਨੀਅਨ ਪੰਜਾਬ ਦੀ ਮੀਟਿੰਗ ਹੋਈ, ਜਿਸ ਵਿੱਚ ਰਾਜਵਿੰਦਰ ਕੌਰ ਨੂੰ ਦਿਹਾਤੀ ਜ਼ਿਲ੍ਹੇ ਦਾ ਕੌਮੀ ਚੇਅਰਮੈਨ ਦਾ ਅਹੁਦਾ ਨਵਾਜ਼ਿਆ ਗਿਆ, ਜਿਸ ਵਿੱਚ ਮਜ਼ਦੂਰ ਵਰਗ ਭਾਰੀ ਗਿਣਤੀ ਵਿੱਚ ਇਕੱਤਰਿਤ ਹੋਏ ਅਤੇ ਆਪਣੀਆਂ ਮੁਸ਼ਕਲਾਂ ਪ੍ਰਧਾਨ ਜੀ ਨੂੰ ਦੱਸੀਆਂ।
ਭਾਜੀ, ਮੈਂ ਨਾ ਬੱਚੇ ਲਗਾਏ ਸਕੂਲ ਦੇ, ਆਟੋ ਚਲਾਉਂਦਾ ਮੈਂ। ਤੇ ਮੈਂ ਲੰਘਦਾ ਬੱਚੇ ਲੈਣ ਜਾ ਰਿਹਾ ਸੀਗਾ ਤੇ ਆਂਟੀ ਨੂੰ ਡਿੱਗੇ ਪਏ ਸੀਗੇ ਤੇ ਲੋਕੀ ਲੰਘਦੇ ਪਏ ਲਾਗੋਂ, ਕੋਈ ਰੁਕਦਾ ਹੈ, ਕੋਈ ਵੇਖ ਕੇ ਇੱਦਾਂ ਨਿਕਲੀ ਜਾਂਦੇ ਪਏ ਸੀਗੇ। ਤੇ ਮੇਰਾ ਟਾਈਮ ਹੈ, ਮੈਂ ਵੀ ਤੇਜ਼ ਨਿਕਲ ਗਿਆ ਪਹਿਲਾਂ, ਫਿਰ ਮੈਂ ਡਿੱਗੇ ਦੇਖੇ ਜਦੋਂ, ਫਿਰ ਵਾਪਸ ਆਇਆ ਮੈਂ ਤੇ ਵੇਖਿਆ ਤੇ ਮੈਂ ਕਿਹਾ ਜ਼ਿਆਦਾ ਸੱਟ ਲੱਗੀ ਹੋਈ ਇਹਨਾਂ ਦੇ।
ਪ੍ਰਧਾਨ ਸਰਦਾਰ ਸੁਵਿੰਦਰ ਸਿੰਘ ਬੱਲ ਅਤੇ ਮੈਂਬਰ ਸਾਹਿਬਾਨ ਨੇ ਮੁਸ਼ਕਲਾਂ ਸੁਣੀਆਂ ਤੇ ਕੁਝ ਮੁਸ਼ਕਲਾਂ ਦਾ ਮੌਕੇ ਤੇ ਹੀ ਹੱਲ ਕੀਤਾ।
ਤੇ ਫਿਰ ਮੈਂ ਚੱਕਿਆ, ਰੁਮਾਲ ਨੂੰ ਬੰਨੇ ਇਹਨਾਂ ਦੇ, ਤੇ ਉਸ ਤੋਂ ਬਾਅਦ ਇੱਕ ਜਾਣੇ ਨੂੰ ਕਿਹਾ ਮੇਰੇ ਨਾਲ ਵਿੱਚ ਰਖਵਾ ਦਿਓ ਆਟੋ 'ਚ, ਮੈਂ ਛੱਡ ਆਉਣਾ।
ਇਸ ਮੀਟਿੰਗ ਵਿੱਚ ਪੰਜਾਬ ਪ੍ਰਧਾਨ ਸਰਦਾਰ ਸੁਵਿੰਦਰ ਸਿੰਘ ਅਤੇ ਮੈਂਬਰ ਸਾਹਿਬਾਨ ਤੇ ਯੂਨੀਅਨ ਦੇ ਵਰਕਰ ਵੀ ਮੌਜੂਦ ਸਨ।
ਤੇ ਉਹ ਜੋ ਰੱਖਿਆ ਵਿੱਚ ਤੇ ਉਹ ਸਾਰੇ ਭੱਜ ਗਏ। ਉਹ ਮੈਂ ਮੇਰੇ ਨਾਲ ਚੱਲੋ ਕੋਈ ਜਣਾ, ਇੱਕ ਦੋ ਜਣੇ ਤੇ ਜਾਣ ਮੇਰੇ ਨਾਲ।
Khabaraaj tk ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਤੇ ਮੈਂ ਡਰ ਗਿਆ ਉਦੋਂ ਉਸ ਟਾਈਮ।
ਡਰ ਗਿਆ।
ਤੇ ਮੈਂ ਫਿਰ ਇੱਕ ਦੋ ਜਣੇ ਨਾਲ ਮੇਰੇ ਆਏ ਤੇ ਫਿਰ ਉੱਥੇ ਪਹੁੰਚਾਇਆ ਹਸਪੀਟਲ ਤੁਹਾਨੂੰ ਗੋਲਡਨ। ਉਸ ਤੋਂ ਬਾਅਦ ਘਰਦਿਆਂ ਨੇ ਤੁਹਾਨੂੰ ਫੋਨ ਕਰ ਦਿੱਤਾ ਸਾਰਿਆਂ ਨੂੰ। ਹੁਣ ਠੀਕ ਨੇ।
ਤੇ ਤੁਸੀਂ ਅੱਜ ਹੁਣ ਆਂਟੀ ਦੇ ਨਾਲ ਬੈਠੇ ਹੋ, ਕਿੰਨੀ ਕੁ ਖੁਸ਼ੀ ਮਹਿਸੂਸ ਕਰ ਰਹੇ ਵੀ ਇੱਕ ਇਨਸਾਨੀਅਤ?
ਮੈਨੂੰ ਬਹੁਤ ਵਧੀਆ ਲੱਗਦਾ ਪਿਆ ਆਂਟੀ ਸਹੀ ਹੈ, ਬਿਲਕੁਲ ਸਹੀ ਹੈ ਆਂਟੀ, ਬਹੁਤ ਵਧੀਆ ਲੱਗਦਾ ਪਿਆ। ਮੈਂ ਤਾਂ ਫੋਨ ਕਰਕੇ ਪੁੱਛਦਾ ਵੀ ਰਹਿੰਦਾ ਕਿੱਦਾਂ ਠੀਕ ਨੇ ਆਂਟੀ, ਇਹਨਾਂ ਨੂੰ ਫੋਨ ਕਰਦਾ ਸੀ ਮੈਂ।
ਹਾਂ, ਇਹਨਾਂ ਦਾ ਹੀ ਨੰਬਰ ਜੀ ਮੈਂ ਦੱਸ ਕੇ
ਮੈਂ ਤਾਂ ਆਪਣਾ ਸਪੈਸ਼ਲ ਨੰਬਰ ਦੇ ਕੇ ਆਇਆ ਅੰਕਲ ਨੂੰ, ਕੋਈ ਗੱਲ ਹੋਈ ਤੇ ਮੈਨੂੰ ਦੱਸਿਓ ਜ਼ਰੂਰ, ਮੈਨੂੰ ਫੇਰ ਆਵਾਂਗਾ ਮੈਂ, ਕੋਈ ਗੱਲ ਨਹੀਂ।
ਤੇ ਉਹਨਾਂ ਲੋਕਾਂ ਲਈ ਕੀ ਮੈਸੇਜ ਹੈ ਜਿਹੜੇ ਕਈ ਲੋਕ ਡਰ ਜਾਂਦੇ ਆ?
ਮੈਸੇਜ ਇਹ ਆ ਕਿ ਇਦਾਂ ਨਾ ਕਰੋ ਭਾ, ਜੇ ਕੋਈ ਡਿੱਗਾ ਹੋਇਆ ਚੱਕ ਕੇ ਹਸਪੀਟਲ ਤੱਕ ਪਹੁੰਚਾ ਦਿਓ। ਤੇ ਹੁਣ ਤੇ ਸਰਕਾਰ 2000 ਰੁਪਈਆ ਵੀ ਦਿੰਦੀ ਹੈ।
ਬਿਲਕੁਲ, ਸਰਕਾਰ ਨੇ ਤਾਂ ਹੁਣ ਕਿਹਾ ਕਿ ਸਭ ਤੋਂ ਪਹਿਲਾਂ ਉਹਦੀ ਜਾਨ ਬਚਣੀ ਚਾਹੀਦੀ ਹੈ।
ਹਾਂ ਹਾਂ, ਉਹ 2000 ਰੁਪਏ ਦਿੰਦੀ ਸਰਕਾਰ। ਮੈਨੂੰ ਉੱਥੇ ਫਾਰਮ ਭਰਨ ਨੂੰ ਕਹਿੰਦੇ, ਮੈਂ ਨਹੀਂ ਭਰਨਾ। ਉੱਥੇ ਕਹਿ ਰਹੇ ਸੀ ਮੈਨੂੰ, ਮੈਂ ਨਹੀਂ ਭਰਨਾ।
Thank you ਜੀ। ਆਂਟੀ, ਕੀ ਕਹਿਣਾ ਚਾਹੋਗੇ ਜਿਹੜੇ ਭਾਈ ਸਾਹਿਬ ਅੱਜ ਇਹ ਤੁਹਾਡੇ ਨਾਲ ਨੇ, ਔਰ ਜਦੋਂ ਤੁਹਾਡਾ ਐਕਸੀਡੈਂਟ ਹੋਇਆ ਉਸ ਵੇਲੇ ਕੀ ਹਾਲਾਤ ਸੀ, ਤੁਹਾਨੂੰ ਕੋਈ ਹੋਸ਼ ਹੈ ਸੀ ਉਸ ਵੇਲੇ?
ਨਾ, ਕੋਈ ਹੋਸ਼ ਨਹੀਂ ਮੈਨੂੰ, ਪਰ ਮੈਨੂੰ ਇਹ ਪਤਾ ਹੈ ਵੀ ਅੱਜ ਮੈਂ ਬੈਠੀ ਹਾਂ ਨਾ, ਇਹਦੀ ਬਦੌਲਤ ਬੈਠੀ। ਇਹ 10 ਮਿੰਟ ਨਾ ਚੁੱਕਦਾ ਤੇ ਖੂਨ ਮੇਰਾ ਵਗੀ ਜਾਣਾ ਸੀ ਤੇ ਉੱਥੇ ਖਤਮ ਹੋ ਜਾਣਾ ਸੀ।
ਹਮ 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 ਹਮ।
ਪਰ ਇਸ ਬੱਚੇ ਨੇ ਮੈਨੂੰ ਬਚਾਇਆ।
ਹਮ। ਤੇ ਤੁਹਾਨੂੰ ਇਹ ਪਤਾ ਕਿ ਤੁਹਾਡਾ ਐਕਸੀਡੈਂਟ ਹੋਇਆ ਕਿਸ ਤਰ੍ਹਾਂ ਸੀ, ਕਿਹੜੀ?
ਨਾ ਨਾ, ਹੁਣ ਮੈਨੂੰ ਬਿਲਕੁਲ ਜਰਾ ਵੀ ਨਹੀਂ ਪਤਾ।
ਹਮ ਹਮ ਹਮ। ਤੇ ਕੀ ਕਹਿਣਾ ਚਾਹੋਗੇ ਭਾਈ ਸਾਹਿਬ ਨੇ ਇੱਕ ਇਨਸਾਨੀਅਤ ਦੇ ਨਾਤੇ, ਕਿਉਂਕਿ ਤੁਹਾਡਾ ਕੋਈ ਆਪਸ 'ਚ ਰਿਸ਼ਤਾ ਵੀ ਨਹੀਂ ਹੈ, ਪਰ ਫਿਰ ਵੀ ਉਹਨਾਂ ਨੇ ਆਪਣੇ ਖੂਨ ਦੇ ਰਿਸ਼ਤੇ ਤੋਂ ਵੀ ਵੱਧ ਜਿਹੜੀ ਇੱਕ ਜ਼ਿੰਮੇਵਾਰੀ ਨਿਭਾਈ।
ਇਹੀ ਇੱਕ ਇਨਸਾਨੀਅਤ ਆ, ਇਨਸਾਨ ਹੀ ਇਨਸਾਨ ਦੇ ਕੰਮ ਆਉਂਦਾ ਔਰ ਇਹਨੇ ਆਪਣਾ ਫਰਜ਼ ਪੂਰਾ ਨਿਭਾਇਆ, ਲਾਸਟ ਤੱਕ ਨਿਭਾਇਆ। ਅਖੀਰ ਵੀ ਫੋਨ ਵੀ ਕਰਦੇ ਰਹੇ ਇਹਨਾਂ ਨੂੰ, ਜਿਹਦਾ ਨੰਬਰ ਸੀ, ਹੈ ਨਾ, ਵੀ ਉਹਨਾਂ ਦਾ ਕੀ।
ਤੇ ਪੂਰੇ ਸਮਾਜ ਵਾਸਤੇ ਕਿੰਨਾ ਕੁ ਵੱਡਾ ਸੁਨੇਹਾ ਹੈ ਜੋ ਇਹਨਾਂ ਨੇ ਜ਼ਿੰਮੇਵਾਰੀ ਨਿਭਾਈ?
ਬਹੁਤ ਵੱਡਾ ਸੁਨੇਹਾ, ਇਹ ਸਭ ਨੂੰ ਇੰਜ ਕਰਨਾ ਚਾਹੀਦਾ, ਨਾ ਕਿ ਤੜਫਦਾ ਛੱਡ ਕੇ ਭੱਜ ਜਾਏ ਕੋਲੋਂ ਦੀ, ਹਨਾ, ਦੌੜ ਜਾਏ, ਇਹ ਨਹੀਂ ਅੱਛਾ।